Massey ਲੋਕਾਂ ਦੀ ਪਹਿਲਾਂ ਤੋਂ ਪਸੰਦ ਆ, ਖਰਚਾ ਵੀ ਘੱਟ ਆਉਂਦਾ। ਜਿਵੇਂ ਆਮ ਖੇਤੀ ਦੇ ਵਿੱਚ ਚਲੋ ਖਰਚੇ ਨੂੰ ਹਰੇਕ ਬੰਦਾ ਅੱਜ ਦੇ ਸਮੇਂ ਦੇ ਵਿੱਚ ਦੇਖਦਾ ਵੀ, ਤੇ ਤੁਹਾਨੂੰ ਕਿਵੇਂ ਲੱਗ ਰਿਹਾ ਆਮ ਟਰੈਕਟਰਾਂ ਨਾਲੋਂ ਇਹਦੇ ਵਿੱਚ ਕੀ ਵੱਖਰਾ ਹੈ?
ਠੀਕ ਹੈ ਵੀਰੇ। ਦੇਖੋ ਵੀਰੇ, ਵੱਖਰਾ ਤਾਂ ਕੁਛ ਨਹੀਂ ਹੁੰਦਾ ਟਰੈਕਟਰ ਦੇ ਵਿੱਚ, ਇਹ ਤਾਂ ਆਪੋ ਆਪਣੀ ਪਸੰਦ ਆ।
ਹੂੰ ਹੂੰ
ਠੀਕ ਆ, ਕਿਸੇ ਵੀ ਕੰਪਨੀ ਦਾ ਕੋਈ ਵੀ ਇੱਕ ਟਰੈਕਟਰ ਲੈ ਲਓ, ਇੱਕ ਟਰੈਕਟਰ ਹੀ ਕਾਮਯਾਬ ਹੁੰਦਾ, ਦੂਜੇ ਪਿੱਟਦਾ ਹੀ ਨੇ।
ਹੂੰ
ਹਰੇਕ ਦੀ ਕੁਆਲਿਟੀ ਆ। ਜਿਵੇਂ ਇਹਨਾਂ ਦਾ ਪਚਵੰਜਾ ਹਾਰਸ ਪਾਵਰ ਦੇ ਵਿੱਚ ਪਚਾਨਵੇਂ ਸੌ ਆਇਆ ਸੀ, ਉਹ ਟਰੈਕਟਰ ਦਾ ਮੁਕਾਬਲਾ ਇਹਨਾਂ ਦੇ ਵਿੱਚੋਂ ਕੋਈ ਟਰੈਕਟਰ ਨਹੀਂ ਕਰ ਰਿਹਾ।
ਹੂੰ ਅੱਛਾ।
ਠੀਕ ਆ, ਇੱਕ ਨੇ ਜੌਨ ਡੀਅਰ ਆ, ਸਾਰੇ ਆਪੋ ਆਪਣੇ ਆ। ਇਸ ਕਰਕੇ ਬਾਕੀ ਲੋਕਾਂ ਦੀ ਪਸੰਦ ਆ ਵੀਰੇ। ਮਸ਼ੀਨਰੀ ਆ ਇਹ, ਮਸ਼ੀਨਰੀ ਦਾ ਆਪਾਂ ਕੁਛ ਨਹੀਂ ਕਹਿ ਸਕਦੇ।
ਨਹੀਂ, ਤੇਲ ਤਾਂ ਫਿਰ ਵੀ ਘੱਟ ਖਾਂਦਾ ਇਹ ਆਮ ਨਾਲੋਂ।
ਤੇਲ ਕੀ ਕਰਨਾ ਵੀਰੇ, ਮਸ਼ੀਨਰੀ ਇਹੋ ਜਿਹੀਆਂ ਨੇ, ਹੁਣ ਗੌਰਮੈਂਟ ਜ਼ੋਰ ਲਾ ਰਹੀ ਆ ਸੁਪਰ ਸੀਡਰਾਂ ਤੇ।
ਹੂੰ
ਸੁਪਰ ਸੀਡਰਾਂ ਤੇ ਕੀ ਕਰੋ, ਕੋਈ ਟਰੈਕਟਰ ਕਹੀ ਜਾਵੇ ਜੇ ਘੱਟ ਲਾ ਲਓ, ਉਹਨਾਂ ਤੇਲ ਘੱਟ ਖਾਣ ਲਾਇਆ, ਨਹੀਂ ਦਸ ਬਾਰਾਂ ਲੀਟਰ ਤਾਂ ਕੋਈ ਨਹੀਂ ਟੁੱਟਦਾ, ਕੋਈ ਨਹੀਂ ਟੁੱਟਦਾ ਵੀਰੇ।
ਬਾਰਾਂ ਤੋਂ ਤਾਂ ਟੁੱਟਦਾ ਨਹੀਂ। ਸਰਕਾਰ ਕਹਿ ਰਹੀ ਹੈ ਖਰਚਾ ਘਟਾਓ, ਖਰਚਾ ਘਟਾਓ, ਸੰਦ ਤਾਂ ਜਿਹੜੇ ਆਪਾਂ ਪਰਾਲੀ ਰੋਲਣੀ ਆ ਉਹ ਤਾਂ ਵੀਹ ਲੱਖ ਦੇ ਲਵੇ।
ਵੀਰੇ ਖਰਚਾ,
ਵੱਡੀ ਚਾਹੀਦੀ ਆ ਬਾਈ।
ਹਾਂ
ਮਸ਼ੀਨਰੀ ਬੜੀ ਚੱਲ ਰਹੀ ਆ, ਇਹਨਾਂ ਦੀ ਲਾਈਫ ਬਹੁਤ ਘੱਟ ਰਹੀ ਆ।
ਹਾਂ
ਮੰਨ ਲਓ ਸੁਪਰ ਸੀਡਰ ਪਾਉਣੇ ਆ ਕੋਈ ਟਰੈਕਟਰ, ਚਲੋ ਆਪਾਂ ਮੈਸੀ ਦੀ ਗੱਲ ਕਰਦੇ ਆ, ਮੈਸੀ ਦੇ ਵਿੱਚ ਲਿਫਟ ਜਿੰਨੀ ਮਰਜ਼ੀ ਕਪੈਸਿਟੀ ਦੇ ਦਿਓ, ਜਦੋਂ ਇੰਨਾ ਲੋਡ ਲੈ ਕੇ ਚੱਕਣਾ, ਉਹਨੂੰ ਬਾਰ-ਬਾਰ ਚੱਕਣਾ, ਉਹਦੀ ਲਿਫਟ ਕਿੰਨਾ ਚਿਰ ਕੰਮ ਕਰ ਜੂਗੀ ਵੀਰੇ? ਉਹ ਰਿਪੇਅਰ ਦੇ ਖਰਚੇ ਚ ਆਉਂਦੀ ਹੋਈ ਆ ਵੀਰੇ।
ਹੂੰ ਐਗਜੀਬਿਸ਼ਨਾਂ ਲੱਗਣੀਆਂ ਚਾਹੀਦੀਆਂ ਨੇ ਜਾਂ ਨਹੀਂ ਲੱਗਣੀਆਂ ਚਾਹੀਦੀਆਂ?
ਵੀਰੇ ਬਿਲਕੁਲ ਲੱਗਣੀਆਂ ਚਾਹੀਦੀਆਂ। ਇਹਦੇ ਨਾਲ ਨੌਲੇਜ ਵੀਰੇ, ਜਿਵੇਂ ਹੁਣ ਜਿਵੇਂ ਪਾਰਟਸ ਦਾ ਹੀ ਲਾ ਲਓ ਤੁਸੀਂ,
ਬਿਲਕੁਲ ਲੱਗੀਆਂ
ਹੂੰ
ਕੋਈ ਵੀ ਪਾਰਟਸ ਆਉਂਦਾ ਆਪਾਂ ਨੂੰ ਮਾਰਕੀਟ ਦੇ ਵਿੱਚ, ਉਹ ਨੌਲੇਜ ਨਹੀਂ ਮਿਲਦੀ, ਅਗਲਾ ਜਿਹੜਾ ਹੈਗਾ ਦੇ ਦੇ ਤੁਰੀ ਜਾਂਦਾ। ਹੁਣ ਅਸੀਂ ਇੱਥੇ ਖੜੇ ਸੀ, ਇੱਕ ਬੰਦੇ ਕੋਲ ਕ੍ਰੋਸਾਂ ਬਾਰੇ ਗੱਲ ਹੋਈ ਆ, ਸੁਪਰ
ਹੂੰ
ਬੜੀਆਂ ਮਸ਼ੀਨਰੀਆਂ, ਸੁਪਰ ਸੀਡਰ, ਬੇਲਰ।
ਸੀਡਰ ਤੇ ਰੋਟਾਵੀਟਰ ਨੂੰ ਉਹ ਜਿਹੜੇ ਮਾਰਕੀਟ 'ਚ ਅਸੀਂ ਕ੍ਰੋਸ ਵਰਤਦੇ ਆ, ਉਹ ਕ੍ਰੋ ਕ੍ਰੋਸ ਨਹੀਂ ਰਿਕਮੈਂਡ ਹੈਗਾ, ਦੱਸ ਕੀ ਕਰਾਂਗੇ?
ਹੂੰ
ਤਾਂ ਹੀ ਉਹ ਸਾਡੇ ਕੋਲ ਚੱਲ ਨਹੀਂ ਰਹੇ ਹੈਗੇ,
ਉਰੇ ਮਿਲਦੇ ਆ ਸਾਰੇ।
ਜਾਣੀ ਵੀਰੇ ਇਹ ਵਧੀਆ ਗੱਲ ਆ, ਮੇਲੇ ਇਹ ਲੱਗਣੇ ਚਾਹੀਦੇ ਆ।
ਉਰੇ ਮਿਲਦੇ ਨੇ ਵੀਰੇ,
ਜਿਹੜੇ ਪਾਰਟਸ ਦੀ ਇੱਥੇ ਸਾਨੂੰ ਨੌਲੇਜ ਆਉਂਦੀ ਆ, ਸਾਨੂੰ ਆਮ ਦੁਕਾਨਦਾਰ ਉਹ ਚੀਜ਼ ਨਹੀਂ ਦਿੰਦਾ ਹੈਗਾ। ਪੈਸੇ ਵੀ ਵੱਧ ਲੱਗਦੇ ਆ ਪਰ ਮਾਲ ਵੀ ਮਾੜਾ ਹੁੰਦਾ। ਇੱਥੇ ਆ ਕੇ ਪਤਾ ਲੱਗਦਾ ਕੁਆਲਿਟੀ ਵੀ ਵਧੀਆ, ਸਾਰਾ ਕੁਝ ਵਧੀਆ, ਪੈਸੇ ਵੀ ਘੱਟ ਲੱਗਦੇ ਆ।
ਉਹਨੇ ਹੀ ਪੈਸੇ ਲੱਗਦੇ
ਉਹ ਆ ਨੌਲੇਜ ਕਰਕੇ ਪਤਾ ਲੱਗਦਾ। ਜੇ ਮੇਲੇ ਨਾ ਲੱਗਣ ਫਿਰ ਕਿੱਥੋਂ ਪਤਾ ਲੱਗੇ?
ਵੈਸੇ ਉਰੇ ਇੰਨਾ ਦੇਖਣ ਨੂੰ ਮਿਲ ਨਹੀਂ ਰਿਹਾ ਜ਼ਿਮੀਂਦਾਰ ਤਬਕਾ।
ਵੀਰੇ। ਇਸ ਵਾਰ ਨਾ ਜ਼ਿਮੀਂਦਾਰ ਨੇ ਉਹਦੇ ਵਿੱਚ ਚੌਲਾਂ ਦੀ ਕਟਾਈ ਦੇ ਵਿੱਚ ਉਹਦੇ ਵਿੱਚ ਮਾਰ ਬਹੁਤ ਪਈ ਆ।
ਹੂੰ
ਠੀਕ ਆ, ਉਹਦੇ ਵੱਲ ਜਦ ਜੇਬ 'ਚ ਪੈਸਾ ਨਾ ਹੋਵੇ ਕੌਣ ਪਸੰਦ ਕਰੂਗਾ ਵੀਰੇ? ਹੁਣ ਅਗਲਾ ਕਹਿੰਦਾ ਸਾਰੋ।
ਹਾਂਜੀ।
ਮਗਰਲੀ ਵਾਰ ਇਹੀ ਮੇਲਾ ਆ ਕੇ ਦੇਖਦੇ, ਇੱਥੇ ਜਗ੍ਹਾ ਖੜਨ ਨੂੰ ਜਗ੍ਹਾ ਨਹੀਂ ਸੀਗੀ।
ਹੂੰ
ਇਹ ਚੀਜ਼ਾਂ ਦਾ ਫਰਕ ਪੈਂਦਾ ਵੀਰੇ,
ਕਿਸਾਨ ਟੁੱਟ ਗਿਆ।
ਹਾਂਜੀ ਹਾਂਜੀ ਵੀਰੇ, ਮੇਨ ਕਾਰਨ ਇਹੀ ਆ ਕਿ ਝੋਨੇ ਦੇ ਵਿੱਚ ਜੱਟਾਂ ਦਾ ਕੁਪੋਸ਼ਣ ਵੱਧ ਹੋਇਆ,
ਬਿਲਕੁਲ ਟੁੱਟ ਗਿਆ ਵੀਰੇ।
ਹੂੰ
ਝੋਨਾ ਵਧੀਆ ਢੰਗ ਨਾਲ ਵਿਕਿਆ ਨਹੀਂ। ਜੇ ਵਿਕਿਆ ਕੱਟ ਲਾ ਕੇ ਵਿਕਿਆ। ਗੌਰਮੈਂਟ ਕਹੀ ਜਾਂਦੀ ਆ, ਝੂਠ ਬੋਲਦੀ ਆ, ਪਰ ਕੱਟ ਲੱਗਿਆ। ਕਿਸੇ ਵੀ ਜ਼ਿਮੀਂਦਾਰ ਨੂੰ ਪੁੱਛ ਲਓ, ਕੱਟ ਲੱਗਿਆ, ਪੈਸੇ 'ਚ ਲੱਗਿਆ ਚਾਹੇ ਥੈਲੇ ਦਿੱਤੇ ਆ ਲੱਗਿਆ।
ਹੂੰ
ਉਹਦੇ ਕਰਕੇ ਕਿਸਾਨ ਦੀ ਐਤਕੀ ਸਥਿਤੀ ਮਾੜੀ ਆ। ਉਹਦੇ ਕਰਕੇ ਤੁਹਾਨੂੰ ਐਤਕੀ ਮੇਲੇ 'ਚ ਦੇਖਣ ਨੂੰ ਭਾਰੀ ਉਤਸ਼ਾਹ ਨਹੀਂ ਮਿਲ ਰਿਹਾ।
ਬਿਨਾਂ ਸਟਾਰਟ ਕੀਤੇ ਟਰੈਕਟਰ ਆਪਣੀ ਲਿਫਟ ਚੱਕੂਗਾ ਇਹ ਟਰੈਕਟਰ। ਕੋਈ ਵੀ ਟਰੈਕਟਰ ਬਿਨਾਂ ਸਟਾਰਟ ਕਰੇ ਲਿਫਟ ਨਹੀਂ ਚੱਕੇਗਾ, ਸਿਰਫ ਮੈਸੀ ਦਾ ਟਰੈਕਟਰ ਹੀ ਬਿਨਾਂ ਸਟਾਰਟ ਕਰੇ ਲਿਫਟ ਚੱਕੇਗਾ ਜੀ। ਟਰੈਕਟਰ ਦੇ ਵਿੱਚ ਇੰਜਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ, ਆਪਾਂ ਨੂੰ ਮਕੈਨਿਕ ਕੋਲ ਲੈ ਕੇ ਜਾਣ ਦੀ ਜ਼ਰੂਰਤ ਨਹੀਂ, ਆਪਾਂ ਮੋਬਾਈਲ ਤੇ ਹੀ ਦੇਖ ਸਕਦੇ ਹਾਂ ਟਰੈਕਟਰ ਦੇ ਵਿੱਚ ਕਿੱਥੇ ਦਿੱਕਤ ਪਰੇਸ਼ਾਨੀ ਆ ਜੀ ਇਹਦੇ ਵਿੱਚ।
ਹਰ ਇੱਕ ਜੋ ਕਿ ਸੌਫਟਵੇਅਰ ਅਪਡੇਟ ਹੋਇਆ ਇਹਦੇ ਵਿੱਚ, ਇੰਜਣ ਪੱਖੋਂ, ਗੇਅਰ ਪੱਖੋਂ, ਹਰ ਇੱਕ ਥਿਊਰੀ ਆਪਣੀ ਅੱਗੇ ਆ ਜਾਏਗੀ ਦੇਖਣ ਦੇ ਨਾਲ ਵੀ ਕਿੱਥੇ ਆਪਣੇ ਟਰੈਕਟਰ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਆ।
ਅਸੀਂ ਅੱਜ ਇੱਥੇ ਸਾਹਨੇਵਾਲ ਦੇ ਵਿੱਚ ਲੁਧਿਆਣਾ ਐਗਜੀਬਿਸ਼ਨ ਦੇ ਵਿੱਚ ਪਹੁੰਚੇ ਹੋਏ ਹਾਂ ਅਤੇ ਵੱਖ-ਵੱਖ ਤਰ੍ਹਾਂ ਦੀ ਇੱਥੇ ਮਸ਼ੀਨਰੀ ਜਿਹੜੀ ਐਡਵਾਂਸ ਆਉਣੇ ਵਾਲੇ ਟਾਈਮ ਦੇ ਵਿੱਚ ਜਿਹੜੀ ਜ਼ਿਮੀਂਦਾਰਾਂ ਦੇ ਕੰਮ ਆਉਣੇ ਵਾਲੀ ਮਸ਼ੀਨਰੀ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ। ਅਤੇ ਅਸੀਂ ਇੱਥੇ ਟੈਫੇ ਵਾਲਿਆਂ ਦੇ ਮੈਸੀ ਜਿਹੜੇ ਟਰੈਕਟਰ ਹੈ ਜਾਂ ਟੈਫੇ ਜਿਹੜੀ ਕੰਪਨੀ ਆ, ਉਹਦੀ ਸਟਾਲ ਦੇ ਉੱਤੇ ਅਸੀਂ ਪਹੁੰਚੇ ਹੋਏ ਹਾਂ ਅਤੇ ਆਧੁਨਿਕ ਤਰੀਕੇ ਨਾਲ ਹੁਣ ਐਡਵਾਂਸ ਟਰੈਕਟਰ ਬਣਾਏ ਜਾ ਰਹੇ ਨੇ। ਫੋਰ ਬਾਈ ਫੋਰ ਤੋਂ ਲੈ ਕੇ ਹੁਣ ਕੋਈ ਘਾਟ ਨਹੀਂ ਹੈ ਜਿਹੜੀ ਜ਼ਿਮੀਂਦਾਰਾਂ ਨੂੰ ਛੱਡੀ ਜਾਵੇ, ਹਰ ਇੱਕ ਆਧੁਨਿਕ ਜਿਹੜੇ ਸੰਦ ਨੇ ਉਹ ਬਣਾਏ ਜਾ ਰਹੇ ਨੇ। ਅਤੇ ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਖੇਤੀ ਦੇ ਵਿੱਚ ਅੱਗੇ ਵ ਅਗਾਂਹ ਵਧੂ ਸੋਚ ਨਾਲ ਇਹ ਜਿਹੜੀ ਮੱਕੀ ਵਗੈਰਾ ਸਾਰਾ ਕੁਛ ਬੀਜਦੀ ਹੈ ਇਹ ਪਲਾਂਟਰ, ਅਤੇ ਇਹਦੀ ਜਿਹੜੀ ਕੀਮਤ ਹੈ ਉਹ ਵੀ ਲਗਭਗ ਛੇ ਲੱਖ ਦੇ ਅਟੇ ਸਟੇ ਹੈ। ਅਤੇ ਤੁਹਾਨੂੰ ਇਹਨਾਂ ਨਾਲ ਜਾਣਕਾਰੀ ਹੋਰ ਸਾਂਝੀ ਕਰਾਉਂਦੇ ਹਾਂ, ਬਾਈ ਜੀ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਅਤੇ ਸਾਨੂੰ ਜਾਣਕਾਰੀ ਦਿਓ ਇਹਦੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਰਣਜੀਤ ਸੋਨੀ ਹੈ ਤੇ ਅਸੀਂ ਟੈਫੇ ਕੰਪਨੀ ਤੋਂ ਅੱਜ ਹੀ ਅੱਜ ਤੁਹਾਨੂੰ ਆਪਣੀ ਟੈਫੇ ਕੰਪਨੀ ਦੀ ਮਸ਼ੀਨ ਨੋਮੈਟਿਕ ਪਲਾਂਟਰ ਬਾਰੇ ਦਿਖਾਉਂਦੇ ਹਾਂ।
ਹਾਂਜੀ ਹਾਂਜੀ
ਇਹ ਜਿਹੜੀ ਆਪਣੀ ਨੋਮੈਟਿਕ ਪਲਾਂਟਰ ਦੀ ਮਸ਼ੀਨ ਆ, ਇਸ ਮਸ਼ੀਨ ਦੇ ਨਾਲ ਆਪਾਂ ਮੱਕੀ, ਸਰੋਂ, ਬਾਜਰਾ, ਮੂੰਗਫਲੀ, ਕਾਫੀ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਦੀ ਬਿਜਾਈ ਕਰ ਸਕਦੇ ਹਾਂ।
ਹਾਂਜੀ
ਇਹ ਜਿਹੜੀ ਮਸ਼ੀਨ ਆ, ਇਹਦੇ ਜਿਹੜੇ ਟੈਂਕ ਆ, ਫਰਟੀਲਾਈਜ਼ਰ ਟੈਂਕ ਬਹੁਤ ਹੈਵੀ ਤੇ ਵੱਡੇ ਟੈਂਕ ਆ।
ਅੱਛਾ
ਜਿਹੜੇ ਇਹਦੇ ਪਿਛਲੀਆਂ ਸੀਡਿੰਗ ਯੂਨਿਟ ਆ, ਉਹ ਵੀ ਇਹਦੇ ਵਿੱਚ ਬਹੁਤ ਵੱਡੇ ਆ। ਜਿਹੜਾ ਇਹਦਾ ਮੇਨ ਫਰੇਮ ਆ, ਫਰੇਮ ਇਹਦਾ ਬਹੁਤ ਵੱਡਾ ਆ ਔਰ ਇਹਦੇ ਵਿੱਚ ਆਪਾਂ ਇਸ ਫਰੇਮ ਦੇ ਵਿੱਚ ਜਿੱਦਾਂ ਆਪਣੇ ਚਾਰ ਯੂਨਿਟ ਕੰਪਨੀ ਵੱਲੋਂ ਲੱਗ ਕੇ ਆਉਂਦੇ ਆ, ਆਪਾਂ ਦੋ ਯੂਨਿਟਾਂ ਹੋਰ ਲਗਾ ਸਕਦੇ ਹਾਂ ਔਰ ਛੇ ਰੋਅ ਦੇ ਵਿੱਚ ਆਪਾਂ ਇਹਨੂੰ ਬਣਾ ਸਕਦੇ ਹਾਂ। ਇਸੇ ਫਰੇਮ ਨੂੰ ਆਪਣਾ ਜਿਹੜਾ ਫਰੇਮ ਆ, ਬਾਕੀ ਕੰਪੀਟੀਟਰ ਦੇ ਮੁਕਾਬਲੇ ਬਹੁਤ ਵੱਡਾ ਫਰੇਮ ਆ। ਇਸ ਮਸ਼ੀਨ ਦੇ ਵਿੱਚ ਦੋ ਵੱਡੇ ਟਾਇਰ ਆ ਤੇ ਚਾਰ ਛੋਟੇ ਟਾਇਰ ਆ। ਜਿਹੜੇ ਆ ਚਾਰ ਛੋਟੇ ਟਾਇਰ ਆ, ਇਹਨਾਂ ਨੇ ਬੀਜ ਨੂੰ ਪ੍ਰੈਸ ਕਰਨਾ ਹੁੰਦਾ ਆ ਔਰ ਜਿਹੜੇ ਦੋ ਵੱਡੇ ਟਾਇਰ ਆ, ਇੱਕ ਟਾਇਰ ਦੇ ਨਾਲ ਆਪਣਾ ਬੀਜ ਪੈਂਦਾ, ਦੂਸਰੇ ਟਾਇਰ ਨਾਲ ਆਪਣੀ ਖਾਦ ਪੈਂਦੀ ਹੈ। ਔਰ ਇਹ ਜਿਹੜਾ ਪਲਾਂਟਿੰਗ ਕਰਦੀ ਹੈ ਮਸ਼ੀਨ, ਇਹ ਹੁੰਦੀ ਆ ਵੈਕਿਊਮ ਬੇਸਡ। ਇਹ ਆਪਣਾ ਫੈਨ ਲੱਗਾ, ਇਹ ਵੈਕਿਊਮ ਬੇਸਡ ਹੈ।
ਹਾਂਜੀ।
ਇਹ 'ਚ ਕੀ ਹੁੰਦਾ ਹੈ ਕਿ ਕੱਲਾ ਕੱਲਾ ਦਾਣਾ ਦੀ ਬਿਜਾਈ ਕੀਤੀ ਜਾਂਦੀ ਹੈ, ਪਲਾਂਟਿੰਗ ਕੀਤੀ ਜਾਂਦੀ ਹੈ। ਇਸ ਮਸ਼ੀਨ ਦੇ ਨਾਲ ਐਕੂਰੇਸੀ ਬਹੁਤ ਹਾਈ ਆਉਂਦੀ ਆ। ਮੰਨ ਲਓ ਆਪਾਂ ਆਪਣੇ ਖੇਤ ਦੇ ਵਿੱਚ ਜਿੰਨੇ ਬੀਜ ਬੀਜਣਾ ਚਾਹੁੰਦੇ ਹਾਂ, ਓਨੇ ਬੀਜ ਆਪਾਂ ਬੀਜ ਸਕਦੇ ਹਾਂ। ਇਸ ਮਸ਼ੀਨ ਦੀ ਖਾਸੀਅਤ ਆ, ਇਹਦੇ ਵਿੱਚ ਕਦੇ ਵੀ ਮਿਸਿੰਗ ਨਹੀਂ ਹੁੰਦੀ, ਨਾ ਇਹਦੇ ਵਿੱਚ ਕਦੀ ਡਿਬਲਿੰਗ ਹੁੰਦੀ ਆ। ਇਹਦੇ ਵਿੱਚ ਆਪਣਾ ਮੀਟਰ ਲੱਗਾ ਆ, ਉਹ ਤੁਹਾਨੂੰ ਅੱਗੋਂ ਦੀ ਦਿਖਾ ਦਿੰਦੇ ਆ।
ਇਹ ਬਾਈ ਜੀ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਇਹਨੂੰ ਚਲਾ ਸਕਦਾ,
ਇਹਨੂੰ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਜੀ ਚਲਾਉਣ ਵਾਸਤੇ ਔਰ ਨੋਰਮਲ ਟਰੈਕਟਰ ਵੀ ਇਹਨੂੰ ਚਲਾ ਲੈਂਦਾ ਆ।
ਫੋਰ ਬਾਈ ਫੋਰ ਜਾਂ ਨਾਰਮਲ?
ਇਹਨੂੰ ਇਹਦੇ ਵਾਸਤੇ ਇੱਕ ਚੀਜ਼ ਸਭ ਤੋਂ ਜ਼ਰੂਰੀ ਹੈ ਕਿ ਟਰੈਕਟਰ ਦੀ ਲਿਫਟ ਕਪੈਸਿਟੀ ਵਧੀਆ ਹੋਣੀ ਚਾਹੀਦੀ ਹੈ।
ਹੂੰ
ਕਾਰਨ ਇਹ ਹੈ ਕਿ ਮਸ਼ੀਨ ਦਾ weight ਜ਼ਿਆਦਾ ਹੁੰਦਾ ਆ ਔਰ ਜਦੋਂ ਇਹਦੇ ਵਿੱਚ ਖਾਦ ਔਰ ਬੀਜ ਪੈ ਜਾਂਦਾ, ਇਹਦਾ ਭਾਰ ਹੋਰ ਵੱਧ ਜਾਂਦਾ ਹੈ। ਇਸ ਕਰਕੇ
ਜਿਹੜਾ ਆਪਣੀ ਟੈਫੇ ਦਾ ਮੈਸੀ ਹੈ ਉਹ ਚਲਾ ਲੈਂਦਾ ਇਹਨੂੰ?
ਹਾਂਜੀ, ਆਰਾਮ ਨਾਲ ਜੀ, ਬਹੁਤ ਵਧੀਆ। Massey Tractor ਇਹਦੇ ਨਾਲ ਬਹੁਤ ਵਧੀਆ ਸੂਟੇਬਲ ਟਰੈਕਟਰ ਹੈਗਾ ਆ ਇਸ ਮਸ਼ੀਨ ਨਾਲ।
ਹੂੰ
ਮੈਸੀ ਕੰਪਨੀ ਦੀ ਹੀ ਇਹ ਮਸ਼ੀਨ ਹੈਗੀ ਆ।
ਅਤੇ ਇਹਦੀ ਜਿਹੜੀ ਕੀਮਤ ਹੈ ਉਹ ਕਿੰਨੀ ਹੈ?
ਇਸ ਮਸ਼ੀਨ ਦੀ ਜਿਹੜੀ ਕੀਮਤ ਹੈਗੀ ਆ, ਉਹ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ, ਔਰ ਬਾਕੀ ਆਪਾਂ ਮੌਕੇ 'ਤੇ ਜਿਹੜਾ ਆ ਉਹ ਡਿਸਕਾਊਂਟ ਕੀਤਾ ਜਾਊਗਾ।
ਹੂੰ ਅੱਛਾ, ਤੇ ਇਹ ਕਿੱਥੋਂ ਮਿਲੂਗੀ ਆਪਾਂ ਨੂੰ ਜੇ ਆਪਾਂ ਜ਼ਿਮੀਂਦਾਰ ਭਰਾਵਾਂ ਨੇ ਇਸ ਤੋਂ ਬਿਨਾਂ ਆਪਾਂ ਲੈਣੀ ਹੋਵੇ?
ਹਾਂਜੀ, ਇਹ ਆਪਣੀ ਜਿਹੜੀ ਮਸ਼ੀਨ ਆ, ਪੰਜਾਬ ਦੇ ਵਿੱਚ ਆਪਣੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਡੀਲਰ ਆ, ਔਰ ਹਰ ਡੀਲਰਸ਼ਿਪ 'ਤੇ ਇਹ ਮਸ਼ੀਨ ਅਵੇਲੇਬਲ ਆ।
ਹੂੰ
ਹਰ ਡੀਲਰਸ਼ਿਪ ਤੋਂ ਇਹ ਮਸ਼ੀਨ ਮਿਲ ਜੂਗੀ, ਜਿਵੇਂ ਆਪਣਾ ਜਲੰਧਰ, ਲੁਧਿਆਣਾ, ਮੋਗਾ, ਤਰਨਤਾਰਨ, ਬਠਿੰਡਾ, ਫਰੀਦਕੋਟ, ਸਾਰੇ ਪਾਸੇ ਇਹਦੇ ਡੀਲਰਸ਼ਿਪ ਹੈ ਜੀ।
ਫਤਿਹਗੜ੍ਹ ਸਾਹਿਬ, ਪਟਿਆਲਾ, ਸਾਰੇ।
ਸਾਰੇ ਪਾਸੇ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਸਮਰਾਲਾ, ਸਾਰੇ ਪਾਸੇ ਦੇ ਡੀਲਰ ਹੈ।
ਹੂੰ ਤੇ ਸਾਨੂੰ ਹੋਰ ਦਿਖਾਓ ਇਹਦੀ ਕੀ ਖੂਬੀ ਹੈ।
ਆਪਣੀ ਜਿਹੜੀ ਮਸ਼ੀਨ ਆ, ਇਹਦਾ ਜਿਹੜਾ ਰੋ ਮੇਕਰ ਆ, ਉਹ ਇਹਦੇ ਵਿੱਚ ਉਹ ਹਾਈਡ੍ਰੋਲਿਕ ਆ, ਬਾਕੀਆਂ ਦੇ ਵਿੱਚ ਇਹ ਮੈਨੂਅਲ ਆਉਂਦਾ ਆ ਬਾਕੀ ਕੰਪੀਟੀਟਰ ਦੇ ਵਿੱਚ। ਔਰ ਜਿਹੜਾ ਇਹਦਾ ਮੇਨ ਬਾਡੀ ਆ, ਮੇਨ ਫਰੇ ਥ੍ਰੀ ਪੁਆਇੰਟ ਹਿੱਚ ਬਾਡੀ ਆ, ਇਹ ਵੀ ਜਿਹੜੀ ਆ ਹੈਵੀ ਸਾਈਜ਼ ਦੀ ਆ, ਔਰ ਇਹ ਸਿੰਪਲ ਪੀਟੀਓ ਸ਼ਾਫਟ ਦੇ ਨਾਲ ਆਪਰੇਟ ਕਰਕੇ ਆਪਾਂ ਵੈਕਿਊਮ ਜਨਰੇਟ ਕਰ ਸਕਦੇ ਹਾਂ। ਆਪਣਾ ਜਿਹੜਾ ਮੀਟਰ ਆ, ਉਹ ਵੀ ਮਤਲਬ ਹੈਵੀ ਮੀਟਰ ਆ, ਔਰ ਬਾਕੀ ਜਿਹੜੇ ਇਹਦੇ ਆ ਫਰਟੀਲਾਈਜ਼ਰ ਟੈਂਕ ਔਰ ਇਹਦੀ ਜਿਹੜੀ ਫਰੇਮ ਆ, ਇਹਦੀ ਲੈਂਥ ਬਹੁਤ ਜ਼ਿਆਦਾ ਆ। ਇਹ ਇਸ ਮਸ਼ੀਨ ਦੀਆਂ ਖਾਸੀਅਤ ਆ, ਮਤਲਬ ਜਿਹੜੀ ਬਾਕੀ ਕੰਪੀਟੀਟਰ ਦੇ ਵਿੱਚ ਨਹੀਂ ਹੈਗੀਆਂ।
ਤੇ ਇੱਥੇ ਐਗਜ਼ੀਬਿਸ਼ਨ ਦੇ ਵਿੱਚ ਜਿਹੜੇ ਲੋਕ ਆਏ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਉਂਦੇ ਆ। ਕਿਵੇਂ ਲੱਗਿਆ ਜੀ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਿਆ ਜੀ ਅਤੇ ਵਧੀਆ।
ਕਿਵੇਂ ਦੀ ਜਾਣਕਾਰੀ ਇੱਥੇ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਕੁਛ ਹਟ ਕੇ ਜਾਣਕਾਰੀ ਮਿਲੀ ਹੈ?
ਹਾਂਜੀ, ਬਹੁਤ ਵਧੀਆ ਮਿਲੀਆਂ ਨੇ ਜਾਣਕਾਰੀਆਂ, ਹਟ ਕੇ ਮਿਲੀਆਂ ਨੇ ਆਪਾਂ ਨੂੰ।
ਹੂੰ ਬੱਚੇ ਵੀ ਤੁਹਾਡੇ ਨਾਲ ਆਏ ਨੇ, ਕੁਛ ਐਤਵਾਰ ਵੀ ਹੈ, ਚਲੋ ਇਹਨਾਂ ਨੂੰ ਵੀ ਨੌਲੇਜ।
ਹਾਂ ਹਾਂਜੀ, ਬੱਚੇ ਵੀ ਆਏ ਨੇ ਜੀ। ਹਾਂਜੀ ਸੰਡੇ, ਹਾਂਜੀ।
ਕੀ ਕਿਵੇਂ ਦਾ ਐਕਸਪੀਰੀਅੰਸ ਆ ਬੱਚੇ?
ਜੀ ਬਹੁਤ ਵਧੀਆ ਹੈ ਜੀ।
ਹੂੰ ਕਿਵੇਂ ਸਕੂਲ ਤੋਂ ਹਟ ਕੇ ਕੁਛ ਦੇਖਣ ਨੂੰ ਮਿਲਿਆ?
ਹਾਂਜੀ, ਬਹੁਤ ਕੁਛ ਮਿਲਿਆ ਜੀ।
ਹੂੰ ਕਿਵੇਂ ਕਿਵੇਂ ਦਾ ਲੱਗਿਆ, ਕਿਵੇਂ ਦੀ ਮਸ਼ੀਨਰੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆ ਰਹੀ ਆ?
ਜੀ। ਬਹੁਤ ਬਹੁਤ ਵਧੀਆ ਆ ਜੀ।
ਹੂੰ
ਆ ਰਹੀਆਂ ਨੇ ਵਧੀਆ।
ਜੀ, ਵਧੀਆ ਆ ਰਹੀਆਂ ਨੇ।
ਅੱਛਾ, ਤੁਹਾਨੂੰ ਕਿਵੇਂ ਲੱਗਿਆ ਬੱਚੇ?
ਸਾਨੂੰ ਨੌਲੇਜ ਮਿਲ ਰਹੀ ਹੈ।
ਵਧੀਆ ਜੀ।
ਹੂੰ
ਬਹੁਤ ਵਧੀਆ ਵਾ।
ਪੂਰੀ ਮਸ਼ੀਨਰੀ ਹੁਣ ਜ਼ਬਰਦਸਤ ਆ ਗਈ ਅੱਗੇ ਅੱਗੇ।
ਹਾਂਜੀ।
ਅੱਛਾ, ਫਿਰ ਕਿਹੜਾ ਟਰੈਕਟਰ ਵਗੈਰਾ ਪਸੰਦ ਆਇਆ ਅੱਗੇ?
ਪਸੰਦ ਸੋਨਾਲੀ ਸੋਨਾਲੀਕਾ।
ਹੂੰ ਮਸ਼ੀਨਰੀ ਕਿਹੜੀ ਪਸੰਦ ਆਈ ਹੈ? ਸੋਨਾਲੀਕਾ ਦੀ।
ਹਾਂਜੀ।
ਚਲੋ ਆਪਣਾ ਆਪਣਾ ਸਟਾਈਲ। ਹਾਂ ਜੀ, ਤੁਸੀਂ ਕਿਹੜਾ ਟਰੈਕਟਰ ਲੈਣਾ ਚਾਹੋਗੇ?
ਸੋਨਾਲੀਕਾ।
ਸੋਨਾਲੀਕਾ। ਸੋਨਾਲੀਕਾ ਨਾ ਬਹੁਤ ਪਸੰਦ ਉਹ ਹੈ।
ਤਿੰਨੇ ਭਰਾ ਹੀ ਆ ਇਹ।
ਤੁਹਾਨੂੰ ਕਿਵੇਂ ਲੱਗਿਆ ਜੀ ਆ ਕੇ?
ਵਧੀਆ ਲੱਗਿਆ ਜੀ।
ਅੱਛਾ, ਕੋਈ ਕਿਵੇਂ ਦੀ ਜਾਣਕਾਰੀ ਤੁਹਾਨੂੰ ਮਿਲੀ ਹੈ ਇਸ ਜਿਵੇਂ ਐਗਜ਼ੀਬਿਸ਼ਨ ਦੇ ਵਿੱਚ?
ਜਾਣਕਾਰੀ ਚਲੋ ਜੀ, ਜਿਹੜੀ ਚੀਜ਼ ਬਾਰੇ ਨਹੀਂ ਵੀ ਪਤਾ ਆਪਾਂ ਨੂੰ, ਉਹ ਇੱਥੇ ਸਾਰਾ ਕੁਝ ਪਤਾ ਲੱਗ ਜਾਂਦਾ ਜੀ ਆ ਕੇ।
ਹੂੰ
ਰੇਟ ਵਾਈਜ਼ ਵੀ ਸਾਰਾ ਕੁਝ, ਨਾਲੇ ਕੁਆਲਿਟੀ ਵਾਈਜ਼ ਹਰੇਕ ਚੀਜ਼ ਪਤਾ ਲੱਗ ਜਾਂਦੀ ਹੈ।
ਨਹੀਂ, ਤੁਹਾਨੂੰ ਲੱਗਦਾ ਵੀ ਇਹੋ ਜਿਹੇ ਜਿਹੜੀਆਂ ਪ੍ਰਦਰਸ਼ਨੀਆਂ ਨੇ ਆਮ ਦਿਨਾਂ ਦੇ ਵਿੱਚ ਰੂਟੀਨ 'ਚ ਦੇਖਣ ਨੂੰ ਮਿਲਣੀਆਂ ਚਾਹੀਦੀਆਂ ਨੇ? ਕਿਉਂਕਿ ਜਿਹੜੇ ਐਗਜੀਬਿਸ਼ਨਾਂ ਨੇ ਜ਼ਿਆਦਾਤਰ ਜਾਂ ਤਾਂ ਲੁਧਿਆਣੇ ਮੇਲੇ 'ਤੇ ਮਿਲਦੀਆਂ ਨੇ ਜਾਂ ਫਿਰ ਸਭਾ ਟਾਈਮ ਜਾਂ ਇੱਕਾ ਦੁੱਕਾ ਕਿਤੇ ਜਗ੍ਹਾ 'ਤੇ ਕਰਾਈਆਂ ਜਾਂਦੀਆਂ ਨੇ। ਇਹ ਤੁਹਾਨੂੰ ਲੱਗਿਆ ਵੀ ਹਾਂ ਹੋਣਾ ਚਾਹੀਦਾ ਇਹ?
ਹਾਂਜੀ ਹਾਂ, ਬਿਲਕੁਲ ਹੋਣਾ ਚਾਹੀਦਾ ਜੀ। ਇਹ ਵਧੀਆ ਜਗ੍ਹਾ ਜੀ, ਨਾਲੇ ਕੋਈ ਟ੍ਰੈਫਿਕ ਨਹੀਂ, ਸ਼ਹਿਰਾਂ ਤੋਂ ਬਾਹਰ ਆ ਜਗ੍ਹਾ ਜੀ। ਇਹ ਜਗ੍ਹਾ ਬਣੀ ਵਧੀਆ ਹੋਈ ਆ ਜੀ, ਤੇ ਆਉਣਾ ਜਾਣਾ ਸੌਖਾ ਬੰਦੇ ਨੂੰ, ਗੱਡੀ ਪਾਰਕਿੰਗ ਸਾਰਾ ਕੁਝ ਸੌਖਾ ਬੰਦੇ ਨੂੰ ਆਉਣਾ ਜੀ।
ਹੂੰ ਹੂੰ ਇਹ ਸਾਹਨੇਵਾਲ ਰਾਣਾ ਹੱਟ ਦੇ ਲਵੇ, ਰੈੱਡ ਮੈਂਕੋ ਦੇ ਲਵੇ ਬਿਲਕੁਲ ਲੋਕੇਸ਼ਨ ਹੈ ਤੇ ਤੁਸੀਂ ਵੀ ਆ ਸਕਦੇ ਹੋ। ਇਹ ਹਰ ਸਾਲ ਇਸੇ ਡੇਟਾਂ ਦੇ ਵਿੱਚ ਲਗਾਇਆ ਜਾਂਦਾ, ਦਸੰਬਰ ਮਹੀਨੇ ਦੇ ਵਿੱਚ ਪੰਜ, ਛੇ, ਸੱਤ, ਅੱਠ ਤਰੀਕ ਨੂੰ ਇਹ ਜਿਹੜਾ ਐਗਜੀਬਿਸ਼ਨ ਹੈ ਇਹ ਲੱਗਦੀ ਹੈ, ਹਰ ਸਾਲ ਲੱਗਦੀ ਹੈ। ਤੇ ਅਸੀਂ ਇੱਥੇ ਗੱਲਬਾਤ ਹੋਰ ਵੀ ਕਰਾਉਂਦੇ ਹਾਂ। ਸੋ ਜੀ ਫਿਰ ਤੁਹਾਨੂੰ ਮੈਸੀ ਦੇ ਵਿੱਚ ਕਿਵੇਂ ਦਾ ਲੱਗ ਰਿਹਾ?
ਮੈਸੀ ਠੀਕ ਆ ਵੀਰੇ।
ਅੱਛਾ ਜੀ।
ਜਾਣੀ ਜਿਹੜੇ ਹਿਸਾਬ ਨਾਲ ਹੁਣ ਜਿਹੜੇ ਸੀ ਆਰ ਡੀ I ਨੇ ਦੇਖੋ ਜਿਹੜੇ ਆ ਰਹੇ ਨੇ ਨਵੇਂ, ਜਿਵੇਂ ਹੁਣ ਗੌਰਮੈਂਟ ਨੇ ਕੀਤਾ ਵਾ, ਉਹਦੇ ਵਿੱਚ ਜ਼ਰੂਰ ਦਿੱਕਤਾਂ ਨੇ, ਹਜੇ ਕੋਈ ਟਰੈਕਟਰ ਇੰਨਾ ਕਾਮਯਾਬ ਨਹੀਂ ਹੈਗਾ।
ਹੂੰ
ਸਿੰਪਲ ਦੇ ਵਿੱਚ ਠੀਕ ਆ ਵੀਰੇ।
ਮੈਸੀ ਲੋਕਾਂ ਦੀ ਪਹਿਲਾਂ ਤੋਂ ਪਸੰਦ ਆ, ਖਰਚਾ ਵੀ ਘੱਟ ਆਉਂਦਾ। ਜਿਵੇਂ ਆਮ ਖੇਤੀ ਦੇ ਵਿੱਚ ਚਲੋ ਖਰਚੇ ਨੂੰ ਹਰੇਕ ਬੰਦਾ ਅੱਜ ਦੇ ਸਮੇਂ ਦੇ ਵਿੱਚ ਦੇਖਦਾ ਵੀ, ਤੇ ਤੁਹਾਨੂੰ ਕਿਵੇਂ ਲੱਗ ਰਿਹਾ ਆਮ ਟਰੈਕਟਰਾਂ ਨਾਲੋਂ ਇਹਦੇ ਵਿੱਚ ਕੀ ਵੱਖਰਾ ਹੈ?
ਠੀਕ ਆ ਵੀਰੇ। ਦੇਖੋ ਵੀਰੇ, ਵੱਖਰਾ ਤਾਂ ਕੁਛ ਨਹੀਂ ਹੁੰਦਾ ਟਰੈਕਟਰ ਦੇ ਵਿੱਚ, ਇਹ ਤਾਂ ਆਪੋ ਆਪਣੀ ਪਸੰਦ ਆ।
ਹੂੰ ਹੂੰ
ਠੀਕ ਆ, ਕਿਸੇ ਵੀ ਕੰਪਨੀ ਦਾ ਕੋਈ ਵੀ ਇੱਕ ਟਰੈਕਟਰ ਲੈ ਲਓ, ਇੱਕ ਟਰੈਕਟਰ ਹੀ ਕਾਮਯਾਬ ਹੁੰਦਾ, ਦੂਜੇ ਪਿੱਟਦਾ ਹੀ ਨਹੀਂ।
ਹੂੰ
ਹਰੇਕ ਦੀ ਕੁਆਲਿਟੀ ਆ, ਜਿਵੇਂ ਇਹਨਾਂ ਦਾ ਪਚਵੰਜਾ ਹਾਰਸ ਪਾਵਰ ਦੇ ਵਿੱਚ ਪਚਾਨਵੇਂ ਸੌ ਆਇਆ ਸੀ, ਉਹ ਟਰੈਕਟਰ ਦਾ ਮੁਕਾਬਲਾ ਇਹਨਾਂ ਦੇ ਵਿੱਚੋਂ ਕੋਈ ਟਰੈਕਟਰ ਨਹੀਂ ਕਰ ਰਿਹਾ।
ਹੂੰ ਅੱਛਾ।
ਠੀਕ ਆ, ਇੱਕ ਨੇ ਜੌਨ ਡੀਅਰ ਆ, ਸਾਰੇ ਆਪੋ ਆਪਣੇ ਆ। ਇਸ ਕਰਕੇ ਬਾਕੀ ਲੋਕਾਂ ਦੀ ਪਸੰਦ ਆ ਵੀਰੇ, ਮਸ਼ੀਨਰੀ ਆ ਇਹ, ਮਸ਼ੀਨਰੀ ਦਾ ਆਪਾਂ ਕੁਛ ਨਹੀਂ ਕਹਿ ਸਕਦੇ।
ਨਹੀਂ, ਤੇਲ ਤਾਂ ਫਿਰ ਵੀ ਘੱਟ ਖਾਂਦਾ ਇਹ ਆਮ ਨਾਲੋਂ।
ਤੇਲ ਕੀ ਕਰਨਾ ਵੀਰੇ, ਮਸ਼ੀਨਰੀ ਇਹੋ ਜਿਹੀਆਂ ਨੇ, ਹੁਣ ਗੌਰਮੈਂਟ ਜ਼ੋਰ ਲਾ ਰਹੀ ਆ ਸੁਪਰ ਸੀਡਰਾਂ ਤੇ।
ਹੂੰ
ਸੁਪਰ ਸੀਡਰਾਂ ਤੇ ਕੀ ਕਰੋ, ਕੋਈ ਟਰੈਕਟਰ ਕਹੀ ਜਾਵੇ ਜੇ ਘੱਟ ਲਾ ਲਓ ਉਹਨਾਂ ਤੇਲ ਘੱਟ ਖਾਣਾ ਆ, ਨਹੀਂ ਦਸ ਬਾਰਾਂ ਲੀਟਰ ਤਾਂ ਕੋਈ ਨਹੀਂ ਟੁੱਟਦਾ, ਕੋਈ ਨਹੀਂ ਟੁੱਟਦਾ ਵੀਰੇ।
ਬਾਰਾਂ ਤੋਂ ਤਾਂ ਟੁੱਟਦਾ ਨਹੀਂ।
ਫਿਰ ਉਹਦੇ ਨਾਲ ਕੀ ਤੇਲ ਖਰਚਾ ਘੱਟ ਕੇ ਲਾਂਗੇ ਆਪਾਂ।
ਹੂੰ ਜਿਹੜੇ ਸਰਕਾਰ ਕਹਿ ਰਹੀ ਹੈ ਖਰਚਾ ਘਟਾਓ, ਖਰਚਾ ਘਟਾਓ, ਸੰਦ ਤਾਂ ਜਿਹੜੇ ਆਪਾਂ ਪਰਾਲੀ ਰੋਲਣੀ ਆ ਉਹ ਤਾਂ ਵੀਹ ਲੱਖ ਦੇ ਲਵੇ।
ਖਰਚਾ
ਵੱਡੀ ਚਾਹੀਦੀ ਆ ਬਾਈ।
ਹਾਂ
ਮਸ਼ੀਨਰੀ ਬੜੀ ਚੱਲ ਰਹੀ ਆ, ਇਹਨਾਂ ਦੀ ਲਾਈਫ ਬਹੁਤ ਘੱਟ ਰਹੀ ਆ।
ਹਾਂ
ਮੰਨ ਲਓ ਸੁਪਰ ਸੀਡਰ ਪਾਉਣੇ ਆ, ਕੋਈ ਟਰੈਕਟਰ, ਚਲੋ ਆਪਾਂ ਮੈਸੀ ਦੀ ਗੱਲ ਕਰਦੇ ਆ, ਮੈਸੀ ਦੇ ਵਿੱਚ ਲਿਫਟ ਜਿੰਨੀ ਮਰਜ਼ੀ ਕਪੈਸਿਟੀ ਦੇ ਦਿਓ, ਜਦੋਂ ਇੰਨਾ ਲੋਡ ਲੈ ਕੇ ਚੱਕਣਾ ਉਹਨੂੰ, ਬਾਰ-ਬਾਰ ਚੱਕਣਾ, ਉਹਦੀ ਲਿਫਟ ਕਿੰਨਾ ਚਿਰ ਕੰਮ ਕਰ ਜੂਗੀ ਵੀਰੇ? ਉਹ ਰਿਪੇਅਰ ਦੇ ਖਰਚੇ ਚ ਆਉਂਦੀ ਹੋਈ ਆ ਵੀਰੇ।
ਹੂੰ
ਇਸ ਕਰਕੇ ਮੁਸ਼ਕਲ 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 ਆ ਵੀਰੇ।
ਪੰਜ ਸੱਤ ਸਾਲ ਮਤਲਬ ਮਸਾਂ ਚੱਲੂ। ਕਿ ਉਰੇ ਮੇਲੇ ਦੇ ਵਿੱਚ ਆ ਕੇ ਐਗਜ਼ੀਬਿਸ਼ਨ ਦੇ ਵਿੱਚ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ, ਜਾਂ ਤੁਸੀਂ ਕੀ ਜਾਣਕਾਰੀ ਹੁਣ ਤੱਕ ਇਕੱਠੀ ਕਰੀ ਹੈ? ਇਹੋ ਜਿਹੇ ਐਗਜ਼ੀਬਿਸ਼ਨਾਂ ਲੱਗਣੀਆਂ ਚਾਹੀਦੀਆਂ ਨੇ ਜਾਂ ਨਹੀਂ ਲੱਗਣੀਆਂ ਚਾਹੀਦੀਆਂ?
ਵੀਰੇ ਬਿਲਕੁਲ ਲੱਗਣੀਆਂ ਚਾਹੀਦੀਆਂ। ਇਹਦੇ ਨਾਲ ਨੌਲੇਜ ਵੀਰੇ, ਜਿਵੇਂ ਹੁਣ ਜਿਵੇਂ ਪਾਰਟਸ ਦਾ ਹੀ ਲਾ ਲਓ ਤੁਸੀਂ,
ਬਿਲਕੁਲ ਲੱਗਣੀਆਂ।
ਹੂੰ
ਕੋਈ ਵੀ ਪਾਰਟਸ ਆਉਂਦਾ ਆਪਾਂ ਨੂੰ ਮਾਰਕੀਟ ਦੇ ਵਿੱਚ ਉਹ ਨੌਲੇਜ ਨਹੀਂ ਮਿਲਦੀ, ਅਗਲਾ ਜਿਹੜਾ ਹੈਗਾ ਦੇ ਦੇ ਤੁਰੀ ਜਾਂਦਾ। ਹੁਣ ਅਸੀਂ ਇੱਥੇ ਖੜੇ ਸੀ, ਇੱਕ ਬੰਦੇ ਕੋਲ ਕ੍ਰੋਸਾਂ ਬਾਰੇ ਗੱਲ ਹੋਈ ਆ, ਸੁਪਰ
ਹੂੰ
ਬੜੀਆਂ ਮਸ਼ੀਨਰੀਆਂ, ਸੁਪਰ ਸੀਡਰ, ਬੇਲਰ,
ਸੀਡਰ ਤੇ ਰੋਟਾਵੀਟਰ ਨੂੰ ਉਹ ਜਿਹੜੇ ਮਾਰਕੀਟ 'ਚ ਅਸੀਂ ਕ੍ਰੋਸ ਵਰਤਦੇ ਆ, ਉਹ ਕ੍ਰੋਸ ਨਹੀਂ ਰਿਕਮੈਂਡ ਹੈਗਾ, ਦੱਸ ਕੀ ਕਰਾਂਗੇ?
ਹੂੰ
ਤਾਂ ਹੀ ਉਹ ਸਾਡੇ ਕੋਲ ਚੱਲ ਨਹੀਂ ਰਹੇ ਹੈਗੇ।
ਉਰੇ ਮਿਲਦੇ ਆ ਸਾਰੇ।
ਜਾਣੀ ਵੀਰੇ ਇਹ ਵਧੀਆ ਗੱਲ ਆ, ਮੇਲੇ ਇਹ ਲੱਗਣੇ ਚਾਹੀਦੇ ਆ।
ਉਰੇ ਮਿਲਦੇ ਨੇ ਵੀਰੇ,
ਜਿਹੜੇ ਪਾਰਟਸ ਦੀ ਇੱਥੇ ਸਾਨੂੰ ਨੌਲੇਜ ਆਉਂਦੀ ਆ, ਸਾਨੂੰ ਆਮ ਦੁਕਾਨਦਾਰ ਉਹ ਚੀਜ਼ ਨਹੀਂ ਦਿੰਦਾ ਹੈਗਾ। ਪੈਸੇ ਵੀ ਵੱਧ ਲੱਗਦੇ ਆ ਪਰ ਮਾਲ ਵੀ ਮਾੜਾ ਹੁੰਦਾ। ਇੱਥੇ ਆ ਕੇ ਪਤਾ ਲੱਗਦਾ ਕੁਆਲਿਟੀ ਵੀ ਵਧੀਆ, ਸਾਰਾ ਕੁਝ ਵਧੀਆ, ਪੈਸੇ ਵੀ ਘੱਟ ਲੱਗਦੇ ਆ।
ਉਹਨੇ ਹੀ ਪੈਸੇ ਲੱਗ
ਉਹ ਆ ਨੌਲੇਜ ਕਰਕੇ ਪਤਾ ਲੱਗਦਾ, ਜੇ ਮੇਲੇ ਨਾ ਲੱਗਣ ਫਿਰ ਕਿੱਥੋਂ ਪਤਾ ਲੱਗੇ?
ਵੈਸੇ ਉਰੇ ਇੰਨਾ ਦੇਖਣ ਨੂੰ ਮਿਲ ਨਹੀਂ ਰਿਹਾ ਜ਼ਿਮੀਂਦਾਰ ਤਬਕਾ।
ਵੀਰੇ। ਇਸ ਵਾਰ ਨਾ ਜ਼ਿਮੀਂਦਾਰ ਨੇ ਉਹਦੇ ਵਿੱਚ ਚੌਲਾਂ ਦੀ ਕਟਾਈ ਦੇ ਵਿੱਚ ਉਹਦੇ ਵਿੱਚ ਮਾਰ ਬਹੁਤ ਪਈ ਆ।
ਠੀਕ ਆ, ਉਹਦੇ ਵੱਲ ਜਦ ਜੇਬ 'ਚ ਪੈਸਾ ਨਾ ਹੋਵੇ ਕੌਣ ਪਸੰਦ ਕਰੂਗਾ ਵੀਰੇ ਹੁਣ? ਅਗਲਾ ਕਹਿੰਦਾ ਸਾਰੋ।
ਹਾਂਜੀ।
ਮਗਰਲੀ ਵਾਰ ਇਹੀ ਮੇਲਾ ਆ ਕੇ ਦੇਖਦੇ, ਇੱਥੇ ਜਗ੍ਹਾ ਖੜਨ ਨੂੰ ਜਗ੍ਹਾ ਨਹੀਂ ਸੀਗੀ। ਇਹ ਚੀਜ਼ਾਂ ਦਾ ਫਰਕ ਪੈਂਦਾ ਵੀਰੇ।
ਕਿਸਾਨ ਟੁੱਟ ਗਿਆ।
ਹਾਂਜੀ ਹਾਂਜੀ ਵੀਰੇ, ਮੇਨ ਕਾਰਨ ਇਹੀ ਆ ਕਿ ਝੋਨੇ ਦੇ ਵਿੱਚ ਜੱਟਾਂ ਦਾ ਕੁਪੋਸ਼ਣ ਵੱਧ ਹੋਇਆ,
ਬਿਲਕੁਲ ਟੁੱਟ ਗਿਆ ਵੀਰੇ।
ਹੂੰ
ਝੋਨਾ ਵਧੀਆ ਢੰਗ ਨਾਲ ਵਿਕਿਆ ਨਹੀਂ। ਜੇ ਵਿਕਿਆ ਕੱਟ ਲਾ ਕੇ ਵਿਕਿਆ। ਗੌਰਮੈਂਟ ਕਹੀ ਜਾਂਦੀ ਆ, ਝੂਠ ਬੋਲਦੀ ਆ, ਪਰ ਕੱਟ ਲੱਗਿਆ। ਕਿਸੇ ਵੀ ਜ਼ਿਮੀਂਦਾਰ ਨੂੰ ਪੁੱਛ ਲਓ, ਕੱਟ ਲੱਗਿਆ, ਪੈਸੇ 'ਚ ਲੱਗਿਆ ਚਾਹੇ ਥੈਲੇ ਦਿੱਤੇ ਆ ਲੱਗਿਆ।
ਹੂੰ
ਉਹਦੇ ਕਰਕੇ ਕਿਸਾਨ ਦੀ ਐਤਕੀ ਸਥਿਤੀ ਮਾੜੀ ਆ। ਉਹਦੇ ਕਰਕੇ ਤੁਹਾਨੂੰ ਐਤਕੀ ਮੇਲੇ 'ਚ ਦੇਖਣ ਨੂੰ ਭਾਰੀ ਉਤਸ਼ਾਹ ਨਹੀਂ ਮਿਲ ਰਿਹਾ।
ਉਤਸ਼ਾਹ ਘੱਟ ਆ। ਜਿਹੜਾ ਆਪਣਾ ਮੈਸੀ ਦਾ ਟਰੈਕਟਰ ਹੈ, ਇਹ ਵੈਸੇ ਤਾਂ ਖਰਚੇ ਦੇ ਵਿੱਚ ਵੀ ਮੰਨਿਆ ਜਾਂਦਾ ਵੀ ਘੱਟ ਖਰਚਾ ਕਰਦਾ ਤੇ ਜ਼ਿਮੀਂਦਾਰ ਦੇ ਫ- ਪੱਖ ਦੇ ਵਿੱਚ ਹੈ, ਤੇ ਹੁਣ ਕੀ ਕੀ ਇਹਦੇ ਵਿੱਚ ਵੱਖਰਾ ਦੇਖਣ ਨੂੰ ਮਿਲ ਰਿਹਾ?
ਹਾਂਜੀ, ਇੱਕ ਤਾਂ ਜੀ ਨਵੇਂ ਟਰੈਕਟਰ ਦੇ ਵਿੱਚ ਕਾਫੀ ਜ਼ਿਆਦਾ ਤਬਦੀਲਾਂ ਤਬਦੀਲੀਆਂ ਆ ਗਈਆਂ ਜੀ, ਨਿਊ ਫਿਊਚਰ ਕਾਫੀ ਜ਼ਿਆਦਾ ਆ ਚੁੱਕੇ ਨੇ।
ਇੱਧਰ ਹਾਂਜੀ।
ਅੱਜ ਦੀ ਘੜੀ ਵਿੱਚ ਘੱਟ ਖਰਚੇ ਦੇ ਵਿੱਚ ਜ਼ਿਆਦਾ ਫੀਚਰਾਂ ਦੀ ਜ਼ਰੂਰਤ ਪੈਣੀ ਹੈ ਜੀ, ਤੇ ਨਿਊ ਟਰੈਕਟਰ ਆ ਸਮਾਰਟ ਕੀ ਦੇ ਨਾਲ ਆ।
ਹੂੰ ਹਾਂਜੀ।
ਨਿਊ ਫੀਚਰ ਵੀ ਇਸ ਟਰੈਕਟਰ ਦੇ ਵਿੱਚ ਦੋ ਹਾਈਡ੍ਰੋਲਿਕ ਪੰਪ ਨੇ। ਬਾਕੀ ਟਰੈਕਟਰਾਂ ਦੇ ਵਿੱਚ ਇੱਕ ਪੰਪ ਹੁੰਦਾ, ਇਹਦੇ ਵਿੱਚ ਦੋ ਹਾਈਡ੍ਰੋਲਿਕ ਪੰਪ ਨੇ ਅਲੱਗ-ਅਲੱਗ ਸਥਿਤੀ ਦੇ ਵਿੱਚ, ਟੈਂਡਮ ਪੰਪ ਨਿਊ ਪੋਜੀਸ਼ਨ ਦੇ ਨਾਲ, ਇੱਕ ਹਾਈਡ੍ਰੋਲਿਕ ਪੰਪ ਆ ਜੋ ਸਾਡਾ ਗੇਅਰ ਬਾਕਸ ਦੇ ਅੰਦਰ ਦਿੱਤਾ ਹੋਇਆ। ਤੀਸਰੀ ਪੋਜੀਸ਼ਨ ਇਹ ਆ, ਬਿਨਾਂ ਸਟਾਰਟ ਕੀਤੇ ਟਰੈਕਟਰ ਆਪਣੀ ਲਿਫਟ ਚੱਕੂਗਾ ਇਹ ਟਰੈਕਟਰ। ਕੋਈ ਵੀ ਟਰੈਕਟਰ ਬਿਨਾਂ ਸਟਾਰਟ ਕਰੇ ਲਿਫਟ ਨਹੀਂ ਚੱਕੇਗਾ, ਸਿਰਫ ਮੈਸੀ ਦਾ ਟਰੈਕਟਰ ਹੀ ਬਿਨਾਂ ਸਟਾਰਟ ਕਰੇ ਲਿਫਟ ਚੱਕੇਗਾ ਜੀ, ਜੋ ਕਿ ਅਲੱਗ ਤੋਂ ਫੀਚਰ ਵੱਖਰੇ ਨੇ ਸਾਡੇ। ਤੇ ਇਹ ਟਰੈਕਟਰ ਪਚਾਨਵੇਂ ਤਰੇਹਠ ਸੀ ਆਰ ਡੀ ਦੇ ਨਾਲ ਆ ਜੀ। ਟਰੈਕਟਰ ਦੇ ਵਿੱਚ ਇੰਜਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ, ਆਪਾਂ ਨੂੰ ਮਕੈਨਿਕ ਕੋਲ ਲੈ ਕੇ ਜਾਣ ਦੀ ਜ਼ਰੂਰਤ ਨਹੀਂ, ਆਪਾਂ ਮੋਬਾਈਲ ਤੇ ਹੀ ਦੇਖ ਸਕਦੇ ਹਾਂ ਟਰੈਕਟਰ ਦੇ ਵਿੱਚ ਕਿੱਥੇ ਦਿੱਕਤ ਪਰੇਸ਼ਾਨੀ ਆ ਜੀ। ਇਹਦੇ ਵਿੱਚ ਹਰ ਇੱਕ ਜੋ ਕਿ ਸੌਫਟਵੇਅਰ ਅਪਡੇਟ ਹੋਇਆ ਇਹਦੇ ਵਿੱਚ, ਇੰਜਣ ਪੱਖੋਂ, ਗੇਅਰ ਪੱਖੋਂ, ਹਰ ਇੱਕ ਥਿਊਰੀ ਆਪਣੀ ਅੱਗੇ ਆ ਜਾਏਗੀ ਦੇਖਣ ਦੇ ਨਾਲ ਵੀ ਕਿੱਥੇ ਆਪਣੇ ਟਰੈਕਟਰ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਆ।
ਇਹਦੀ ਲਿਫਟ ਕਪੈਸਿਟੀ ਕਿੰਨੀ ਹੈ ਬਾਈ ਜੀ?
ਲਿਫਟ ਕਪੈਸਿਟੀ ਤੇਈ ਸੌ ਆ ਜੀ।
ਅੱਛਾ ਜੀ।
ਜਿਹੜੇ ਆਪਣੇ ਇਹ ਪੰਜਾਹ ਐਚ ਪੀ ਦੇ ਟਰੈਕਟਰ ਨੇ ਜੀ, ਇਹਨਾਂ ਦੀ ਜਿਹੜੀ ਸਥਿਤੀ ਆ, ਇਹ ਲਿਫਟ ਕਪੈਸਿਟੀ ਇਹਨੇ ਦੋ ਹਜ਼ਾਰ ਪੰਜਾਹ ਦੀ ਆ।
ਅੱਛਾ ਜੀ। ਤੇ ਇਹ ਇਹਦੇ ਵਿੱਚ ਸ਼ੋਅ ਦਾ ਅੰਤਰ ਹੈ ਜਾਂ ਵੈਸੇ ਵੀ ਪ੍ਰਾਈਸ ਦਾ ਵੀ ਹੈ?
ਨਹੀਂ, ਪ੍ਰਾਈਸ ਦਾ ਵੀ ਅੰਤਰ ਆ ਜੀ ਤੇ ਸ਼ੋਅ ਦਾ ਵੀ ਫਰਕ ਆ। ਇਸ ਟਰੈਕਟਰ ਦੇ ਵਿੱਚ ਇੱਕ ਨਿਊ ਸਮਾਰਟ ਸ਼ੋਅ ਵੀ ਆ ਚੁੱਕੀ ਇਹਦੇ ਨਾਲ ਦੀ ਜੀ, ਉਹ ਵੀ ਟੌਪ ਕਲਾਸ ਦੀ ਹੈਗੀ।
ਅੱਛਾ ਜੀ।
ਇਸ ਟਰੈਕਟਰ ਦੇ ਵਿੱਚ ਸਭ ਤੋਂ ਵੱਖਰਾ ਇਹ ਹੈ, ਜੇਕਰ ਇਹਦਾ ਕਰਾਊਨ ਪਿਨ ਵੀ ਟੁੱਟ ਜਾਂਦਾ ਤੇ ਇਹਦੇ ਅਗਲੇ ਟਾਇਰ ਵੀ ਕੰਮ ਕਰਨਗੇ ਅਲੱਗ ਤੋਂ।
ਹੂੰ ਹੂੰ
ਕਿਸੇ ਵੀ ਟਰੈਕਟਰ ਦੇ ਅਗਲੇ ਟਾਇਰ ਕਦੇ ਕੰਮ ਨਹੀਂ ਕਰਨਗੇ, ਇਹਦੇ ਖੜੇ ਦੇ ਵੀ ਅਗਲੇ ਟਰੈਕਟਰ ਦੇ ਕੰਮ ਕਰਨਗੇ ਟਾਇਰ ਜੀ ਇਹਦੇ ਫਰੰਟ ਵਾਲੇ। ਤੇ ਇਹਦਾ ਜੋ ਹਿੱਸਾ ਜੀ ਸੀਲਡ ਆ ਪੂਰਾ ਪ੍ਰੋਪਰ ਜੀ, ਸੈਂਟਰ ਦੇ ਵਿੱਚ ਆ ਜੀ, ਤੇ ਕਰਾਰੋ ਹਿੱਸਾ ਜੀ ਇਹਦਾ।
ਹੂੰ
ਤੇ ਜੇਕਰ ਆਪਾਂ ਕਿਸੇ ਟਰੈਕਟਰ ਦੀ ਗੱਲ ਕਰੀਏ ਤਾਂ ਫਰੰਟ ਹਿੱਸੇ ਦੇ ਬੁਸ਼ ਲਵਾਉਣ ਦੀ ਜ਼ਰੂਰਤ ਪੈਂਦੀ ਆ ਤੇ ਸਾਰਾ ਟਰੈਕਟਰ ਖੋਲ ਖੁੱਲ੍ਹਾ ਹੋ ਜਾਂਦਾ, ਪਰ ਇਹਦੇ ਸਿਰਫ ਚਾਰ ਬੋਲਟ ਖੋਲ੍ਹਣ ਦੀ ਜ਼ਰੂਰਤ ਪੈਂਦੀ ਆ ਜੀ।
ਹੂੰ।
ਆਸਾਨੀ ਨਾਲ ਹਿੱਸਾ ਹੇਠ ਆ ਜਾਂਦਾ, ਉਦਾਂ ਹੀ ਆਸਾਨੀ ਨਾਲ ਲੱਗ ਜਾਂਦਾ ਜੀ ਇਹਦਾ। ਤੇ ਇੰਜਣ ਪੱਖੋਂ ਗੱਲ ਕਰੀਏ, ਸਿੰਪਸਨ ਦੇ ਇੰਜਣ ਇਹਦੇ ਵਿੱਚ ਸਭ ਤੋਂ ਘੱਟ ਡੀਜ਼ਲ ਦੀ ਖਪਤ ਕਰਨ ਵਾਲੇ ਇਹ ਇੰਜਣ ਨੇ ਜੀ। ਤੇ ਕੋਈ ਵੀ ਮੇਨਟੇਨੈਂਸ ਨਹੀਂ ਰਹਿੰਦੀ ਇਹਦੇ ਵਿੱਚ। ਹਰ ਪੰਜਾਹ ਐਚ ਪੀ ਦੇ ਜੋ ਵੀ ਟਰੈਕਟਰ ਆ, ਉਹਨੂੰ ਵੱਧ ਐਚ ਪੀ ਦੇ ਵਿੱਚ ਇਹ ਆਉਂਦਾ ਵਾ ਇੰਜਣ ਦੀ ਪਾਵਰ ਦੇ ਵਿੱਚ।
ਜਿਹੜਾ ਮੈਸੀ ਦੋ ਸੌ ਇਕਤਾਲੀ ਹੈ, ਉਹ ਘੱਟ ਖਰਚੇ ਲਈ ਤੁਹਾਡਾ ਮੰਨਿਆ ਗਿਆ ਸੀ।
ਹਾਂਜੀ
ਆਮ ਜ਼ਿਮੀਂਦਾਰ ਜਿਹੜਾ ਛੋਟਾ ਜ਼ਿਮੀਂਦਾਰ ਹੈ, ਦਸ ਪੰਦਰਾਂ ਕਿੱਲਿਆਂ ਦੀ ਖੇਤੀ ਉਹ ਆਰਾਮ ਨਾਲ ਕਰ ਦਿੰਦਾ।
ਹਾਂਜੀ
ਤੇ ਇੱਕ ਤੁਹਾਡਾ ਪਚਾਨਵੇਂ ਸੌ ਹੈ, ਉਹ ਵੀ ਮੰਨਿਆ ਵਾ।
ਹਾਂਜੀ ਹਾਂਜੀ।
ਤੇ ਜਿਹੜੇ ਹੁਣ ਵਾਲੇ ਆਹ ਟਰੈਕਟਰ ਆਏ ਨੇ, ਉਹ ਪੁਰਾਣੇ ਟਰੈਕਟਰਾਂ ਦਾ ਮੁਕਾਬਲਾ ਤੁਹਾਡਾ ਕਰ ਰਹੇ ਨੇ ਕਿ ਉਦੋਂ ਐਡਵਾਂਸ ਨੇ?
ਉਦੋਂ ਐਡਵਾਂਸ ਟੈਕਨੋਲੋਜੀ ਆ ਗਈ ਭਾਜੀ ਇਸ ਵਕਤ ਜੀ, ਕਿਉਂਕਿ ਅੱਜ ਦੁਨੀਆ ਤਾਂ ਚੰਦ 'ਤੇ ਪਹੁੰਚੀ ਹੋਈ ਹੈ ਜੀ।
ਅੱਛਾ ਜੀ। ਹੂੰ
ਹਰ ਇੱਕ ਨੂੰ ਨਿਊ ਟੈਕਨੋਲੋਜੀ ਚਾਹੀਦੀ ਆ। ਇਸ ਟਰੈਕਟਰ ਦੇ ਵਿੱਚ ਘੱਟ ਐਚ ਪੀ ਦੇ ਵਿੱਚ ਸੱਠ ਐਚ ਪੀ ਦਾ ਕੰਮ ਲਿਆ ਜਾ ਸਕਦਾ, ਜਾਣੀ ਪੰਜਾਹ ਐਚ ਪੀ ਦਾ ਗਿਆਰਾਂ ਕਲਟੀਵੇਟਰਾਂ ਦੀ ਆਸਾਨੀ ਹੁੰਦੀ ਹੈ।
ਹੂੰ
ਕੰਪਨੀ ਦੀ ਥਿਊਰੀ ਹੈ ਜੋ ਗਿਆਰਾਂ ਕਲਟੀਵੇਟਰ, ਇਸ ਦੇ ਮਗਰ ਅਸੀਂ ਪੰਦਰਾਂ ਕਲਟੀਵੇਟਰ ਪਾਉਂਦੇ ਹਾਂ, ਅੱਠ ਫੁੱਟਾ ਸੁਪਰ ਸੀਡਰ ਜੀ।
ਹੂੰ ਐਂ ਖਿੱਚਦਾ ਆਰਾਮ ਨਾਲ।
ਪੰਜਾਹ ਐਚ ਪੀ ਦਾ ਬਹੁਤ ਵਧੀਆ ਘੱਟ ਐਵਰੇਜ ਜੀ।
ਜਿਹੜੀ ਤੁਹਾਡੀ ਉਹ ਆਪਣਾ ਸੀਡਰ ਹੈ, ਸੀਡਰ ਉਹ ਵੀ ਇਹ ਵਧੀਆ ਚਲਾਉਂਦਾ?
ਹਾਂਜੀ, ਮੈਟਿਕ ਆਸਾਨੀ ਨਾਲ ਆਸਾਨੀ ਨਾਲ ਚਲਾਉਂਦਾ ਜੀ ਪੰਜਾਹ ਐਚ ਪੀ ਦੀ। ਆਪਣੇ ਸਕੇਅਰ ਵੇਲਰ ਆ ਜੀ, ਕੋਈ ਵੀ ਸੱਠ ਐਚ ਪੀ ਦਾ ਟਰੈਕਟਰ ਚਲਾਉਂਦਾ ਜੀ, ਇਹ ਸਿਰਫ ਪੰਜਾਹ ਐਚ ਪੀ ਵਾਲਾ ਟਰੈਕਟਰ ਸਕੇਅਰ ਵੇਲਰ ਨੂੰ ਆਸਾਨੀ ਨਾਲ ਚਲਾਉਂਦਾ ਜੀ।
ਹੂੰ
ਇਕਾਹਠ ਇੰਚੀ ਸਕੇਅਰ ਵੇਲਰ, ਇਕਾਹਠ ਇੰਚੀ ਸਟਾਰ ਰੀਪਰ ਦੀ ਆਪਾਂ ਦਿੰਦੇ ਆ ਵੀ ਇਕਾਹਠ ਇੰਚੀ ਚਲਾਓ। ਬਾਕੀ ਜਿੰਨੇ ਵੀ ਸੱਠ ਐਚ ਪੀ ਵਾਲੇ ਨੇ ਸਕੇ ਆਪਣੇ ਸਟਾਰ ਰੀਪਰ ਜੀ ਸਤਵੰਜਾ ਇੰਚੀ ਨੂੰ ਰਿਕਮੈਂਡ ਕਰਦੇ ਨੇ ਵੀ ਸਤਵੰਜਾ ਇੰਚੀ, ਅਸੀਂ ਕਹਿੰਦੇ ਇਕਾਹਠ ਇੰਚੀ ਚਲਾਓ ਇਸ ਟਰੈਕਟਰ ਮਗਰ ਜੀ, ਸਟਾਰ ਰੀਪਰ ਜੀ।
ਹੂੰ ਹੂੰ ਤੇ ਐਵੇਂ ਹੀ ਤੁਹਾਨੂੰ ਹੋਰ ਵੀ ਦਿਖਾਉਂਦਾ ਰਹਾਂਗੇ। ਜਿਹੜਾ ਇਹ ਜਿਹੜੀ ਸਟਾਲ ਲਗਾਈ ਹੋਈ ਹੈ, ਇਹ ਇੱਥੇ ਗਿੱਲ ਗਿੱਲ ਵਾਲੇ ਨੇ, ਕੋਈ ਗਿੱਲ
ਗਿੱਲ ਗਿੱਲ ਟਰੈਕਟਰ ਦੇ ਲੁਧਿਆਣਾ ਜੀ।
ਗਿੱਲ ਟਰੈਕਟਰ ਲੁਧਿਆਣਾ ਵਾਲਿਆਂ ਨੇ ਲਵਾਈ ਵੀ ਆ। ਬਹੁਤ ਸੋਹਣਾ ਬਾਈਆਂ ਦਾ ਕੰਮ ਹੈ ਤੇ ਤੁਹਾਨੂੰ ਅਸੀਂ ਇਹੀ ਕਹਿੰਦੇ ਆ ਕਿ ਉੱਥੇ ਜਾਓ ਤੇ ਆਪਣਾ ਜਿਹੜਾ ਵੀ ਤੁਹਾਨੂੰ ਟਰੈਕਟਰ ਪਸੰਦ ਹੈ, ਉੱਥੋਂ ਜਾ ਕੇ ਲੈ ਕੇ ਆਓ। ਅਤੇ ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਜਾਣਕਾਰੀਆਂ ਸਾਂਝੀਆਂ ਕਰਦਾ ਰਹਾਂਗੇ। ਸਾਡੇ ਨਾਲ ਜੁੜੇ ਰਹੋ। ਧੰਨਵਾਦ।